1600 ਕਰੋੜ ਰੁਪਈਆ ਕੇਂਦਰ ਸਰਕਾਰ, ਕਈ ਸੌ ਕਰੋੜ ਕੇਂਦਰ ਸਰਕਾਰ ਦਾ ਦਾਅਵਾ ਹੈ ਕਿ ਪੰਜਾਬ ਸਰਕਾਰ ਦੇ ਕੋਲ ਉਸ ਆਫਤ ਫੰਡ ਦੇ ਵਿੱਚ ਪਏ ਨੇ, ਤੇ ਦੋਵਾਂ ਨੂੰ ਮਿਲਾ ਲਿਆ ਜਾਵੇ ਤਾਂ ਇੱਕ ਮੋਟੀ ਰਕਮ ਬਣਦੀ ਹੈ ਜਿਹੜੀ ਪੰਜਾਬ ਦੇ ਨਵੀਨੀਕਰਨ ਦੇ ਲਈ, ਦੁਬਾਰਾ ਸੁਧਾਰ ਦੇ ਲਈ ਬਹੁਤ ਹੈ।
ਦੇਖੋ ਹਰਪ੍ਰੀਤ ਜੀ, ਪੰਜਾਬ ਸਰਕਾਰ ਦੇ ਕੀ ਪੱਲੇ ਹੈ ਸਾਨੂੰ ਸਭ ਨੂੰ ਪਤਾ ਹੈ।
ਹੂੰ
ਭਾਵੇਂ ਜਿੰਨੇ ਮਰਜ਼ੀ ਅਸੀਂ ਆંકੜੇ ਦੇਈ ਜਾਈਏ। ਆਥੋਂ ਕੱਲ੍ਹ ਹੀ ਇਹਨਾਂ ਨੇ ਐਲਾਨ ਕੀਤਾ ਹੈ।
ਹੂੰ ਹੂੰ
ਕੀ ਐਲਾਨ ਕੀਤਾ? 20-20 ਹਜ਼ਾਰ ਰੁਪਈਆ ਪ੍ਰਤੀ ਏਕੜ।
ਹੂੰ
20,000 ਰੁਪਈਆ ਤਾਂ ਝੋਨੇ ਦੀ ਅਗਰ ਬਿਜਾਈ ਕਰਨੀ ਹੋਵੇ ਨਾ ਤਾਂ 20,000 ਤੋਂ ਉੱਤੇ ਇੱਕ ਏਕੜ ਪਿੱਛੇ ਲੱਗ ਜਾਂਦਾ ਹੈ।
ਜੀ ਜੀ।
ਇਹ ਝਾੜੂ ਵਾਲਿਆਂ ਨੂੰ ਵੀ ਮੈਂ ਦੱਸਣਾ ਚਾਹੁੰਦਾ, ਤੁਹਾਡੇ ਚੈਨਲ ਤੇ ਆਉਂਦੇ ਨਹੀਂ।
ਹੂੰ
ਐਂਡ ਇਹ 4 ਲੱਖ ਰੁਪਈਆ, ਹਰਪ੍ਰੀਤ ਜੀ ਹੈਰਾਨੀ ਦੀ ਗੱਲ ਹੈ, 4 ਲੱਖ ਰੁਪਈਆ ਦਿੱਤਾ ਇਹਨਾਂ ਨੇ ਪ੍ਰਤੀ ਪਰਸਨ ਉਸ ਪਰਿਵਾਰ ਨੂੰ ਜਿਨ੍ਹਾਂ ਦਾ ਜੀ ਚਲਾ ਗਿਆ।
ਹੂੰ ਮ੍ਰਿਤਕਾਂ ਨੂੰ। ਹੂੰ ਹੂੰ ਜੀ ਜੀ।
ਥੋੜੇ ਮਹੀਨੇ ਪਹਿਲਾਂ ਦੀ ਗੱਲ ਹੈ, ਮਜੀਠੇ ਵਿਖੇ ਸ਼ਰਾਬ ਕਾਂਡ ਹੋਇਆ।
ਹੂੰ
ਜਿਹੜੇ ਲੋਕ, ਦੇਖੋ ਬੜੀ ਮਾੜੀ ਗੱਲ ਹੋਈ ਸੀ, ਉਹ ਲੋਕ ਮਰ ਗਏ ਸ਼ਰਾਬ ਦੇ ਨਾਲ, ਜਿਹੜੇ ਕਿ ਕਿਤੇ ਨਾ ਕਿਤੇ ਆਪਣੀ ਗਲਤੀ ਕਰਕੇ ਮਰੇ ਸਨ ਕਿ ਗੈਰ ਕਾਨੂੰਨੀ ਸ਼ਰਾਬ, ਨਜਾਇਜ਼ ਸ਼ਰਾਬ ਪੀ ਰਹੇ ਸਨ, ਉਹਨਾਂ ਨੂੰ 10 ਲੱਖ ਰੁਪਈਆ, ਤੇ ਜਿਹੜੇ ਸਰਕਾਰ ਦੀਆਂ ਨਾਕਾਮੀਆਂ ਕਰਕੇ ਮਰੇ ਨੇ ਉਹਨਾਂ ਨੂੰ 4 ਲੱਖ ਰੁਪਈਆ।
ਹੂੰ ਬਿਲਕੁਲ ਠੀਕ ਗੱਲ। ਹੂੰ ਹਾਂ ਹਾਂ ਹੂੰ ਹੂੰ
ਇਹ ਸਰਕਾਰ ਤਾਂ, ਪੰਜਾਬ ਸਰਕਾਰ ਦਾ ਤਾਂ ਪੀਪਾ ਪਹਿਲਾਂ ਹੀ ਖੜਕ ਚੁੱਕਾ, ਇਹਨਾਂ ਨੇ ਕਿਸੇ ਨੂੰ ਕੀ ਦੇਣਾ?
ਹੂੰ ਹੂੰ
ਸਰਕਾਰੀ ਆંકੜਿਆਂ ਦੇ ਵਿੱਚ ਜਿੰਨੇ ਮਰਜ਼ੀ ਪੈਸੇ ਦਿਖਾਈ ਜਾਓ ਕਿ ਇੰਨੇ ਪਏ ਨੇ। ਇਹ ਤਾਂ ਪਿਛਲੀ ਵਾਰ ਪੰਜਾਬ ਸਰਕਾਰ ਕਹਿੰਦੀ ਸੀ ਕੁੱਕੜੀ ਮਰੀ ਬੱਕਰੀ ਮਰੀ ਦੇ ਮੁਆਵਜ਼ੇ ਦੇਵਾਂਗੇ, ਕੁਛ ਨਹੀਂ ਮਿਲਿਆ।
ਠੀਕ ਹੈ।